ਅੱਜ ਫਲੋਰ ਦੇ ਲਾਗੇ ਪੰਨ ਨੰਗਲ ਦੇ ਵਿੱਚ ਜਿਹੜੀ ਘਟਨਾ ਘਟੀ ਹੈ ਔਰ ਜਿਹਦੀ ਜ਼ਿੰਮੇਵਾਰੀ ਪਤਵੰਤ ਸਿੰਘ ਪੰਨੂ ਨੇ ਲਈ ਹੈ ਔਰ ਐਸੇ ਕਟਿਆ ਆਦਮੀ ਜਿਹੜੇ ਕਿ ਸਮਾਜ ਨੂੰ ਗੰਦਲਾ ਕਰ ਰਹੇ ਨੇ ਇਹਨਾਂ ਦੇ ਉੱਤੇ ਜਿਹੜੀ ਹੈ ਸਖਤੀ ਦੇ ਨਾਲ ਨਕੇਲ ਪਾਉਣ ਦੀ ਲੋੜ ਹੈ ਔਰ ਮੈਂ ਜਿੱਥੇ ਇਸ ਘਟਨਾ ਦੀ ਨਿੰਦਾ ਕਰਦਾ ਹਾਂ ਉੱਥੇ ਸਰਕਾਰ ਨੂੰ ਅਪੀਲ ਵੀ ਕਰਦਾ ਹਾਂ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਤੇ ਜਿਹੜੀ ਜਲ ਤੋਂ ਜਲਦ ਨਕੇਲ ਵੀ ਕੱਸੀ ਜਾਵੇ ਤਾਂ ਕਿ ਇਸ ਸਮਾਜ ਦੇ ਵਿੱਚ ਜਿਹੜੀ ਹਿੰਦੂ ਸਿੱਖ ਦੀ ਭਾਈਚਾਰਾ ਔਰ ਦਲਿਤਾਂ ਦੇ ਵਿੱਚ ਔਰ ਬਾਕੀ ਜਿਹੜੀ ਹੈ ਸਿੱਖ ਸਮਾਜ ਦੇ ਵਿੱਚ ਜਿਹੜੀ ਨਫ਼ਰਤ ਦੇ ਬੀ ਬੋਝ ਰਿਹਾ ਹੈ ਐਸੇ ਵਿਅਕਤੀਆਂ ਨੂੰ ਜਿੰਨੀ ਜਲਦੀ ਹੋਵੇ ਉਹਦੇ ਤੇ ਸਖਤ ਕਾਰਵਾਈ ਕਰਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਮੈਂ ਤੇ ਇਹ ਕਹਾਂਗਾ ਕਿ ਜਿੰਨੀ ਜਲਦੀ ਹੋਵੇ ਇਹੋ ਜਿਹੇ ਅੰਸਰ ਖਤਮ ਕਰਨੇ ਚਾਹੀਦੇ ਨੇ ਤਾਂ ਕਿ ਸਮਾਜ ਨੂੰ ਬਚਾਇਆ ਜਾ ਸਕੇ ਸੋ ਮੈਂ ਸਾਰੇ ਦਲਿਤ ਭਰਾਵਾਂ ਨੂੰ ਵੀ ਅਪੀਲ ਕਰਦਾ ਇਹ ਹੋ ਜਏ ਜਿਹੜੀ ਵਿਅਕਤੀ ਹੈ ਇਸ ਸਮਾਜ ਨੂੰ ਗੰਦਲਾ ਕਰਨਾ ਚਾਹੁੰਦੇ ਸੋ ਸਾਨੂੰ ਵੀ ਇੱਕ ਦ੍ਰਿੜਤਾ ਦੇ ਨਾਲ ਸਬੂਤ ਦੇਣਾ ਚਾਹੀਦਾ ਇੱਕਤਾ ਦਾ ਸਬੂਤ ਦੇਣਾ ਚਾਹੀਦਾ ਹੈ ਔਰ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ ਜੈ ਭੀ ਜੈ ਭਾਰਤ